ਜਿਵੇਂ ਬਣ ਜਾਣਾ, ਕਿਉਂਕਿ ਬਾਹਰਲੇ ਹਲਕਿਆਂ ਦੇ ਵਿੱਚ ਸਾਡੀ ਬਹੁਤ ਵਧੀਆ ਪੋਜੀਸ਼ਨ ਆ। ਇਸ ਹਲਕੇ ਨੂੰ ਜੇ ਅਸੀਂ ਬਰਾਬਰ ਲੈ ਆਈਏ ਤਾਂ ਆਪਾਂ ਜਿੱਤਦੇ ਹਾਂ। ਅੱਜ ਲੋੜ ਆ, ਕਿਉਂਕਿ ਪਾਰਲੀਮੈਂਟ ਦੀਆਂ ਵੋਟਾਂ ਥੋੜ੍ਹੀ ਭਾ ਆ।
ਖੇਤੀਬਾੜੀ ਦਾ ਪੰਜਾਬ ਦੇ ਵਿੱਚ ਹਲਕਾ ਸਾਡਾ, ਸਾਡੇ ਵਿੱਚ ਸਾਡੇ ਅੱਜ ਦੇ ਪਾਰਲੀਮੈਂਟ ਦੀ 1 ਜੂਨ ਨੂੰ ਤੱਕੜੀ ਤੇ ਮੋਹਰਾਂ ਲਾ ਕੇ ਆਪਣਾ ਇੱਕ ਇੱਕ ਵੋਟ ਜਿਹੜਾ ਉਹ ਕਰਦਾ ਕਿ ਉਸ ਦਿਨ ਜਿੰਨੇ ਤੁਸੀਂ ਆਏ ਹੋ।
ਸਾਹਿਬ ਤੇ ਬਿਲਾਸਪੁਰ ਤੋਂ ਮੰਡ ਸਾਹਿਬ ਆਏ ਆ, ਕੰਮੋਵਾਲ ਤੋਂ ਬਿੱਟੂ ਭਾਜੀ ਆ, ਨੀਤਪੁਰ ਤੋਂ ਮਾਸਟਰ ਜੀ ਆਏ ਆ ਤੇ ਮੁੱਖੋ ਮਿਆਰ ਤੋਂ ਜਿਹੜੇ ਮੇਰੇ ਸਾਥੀ ਆ ਜੀ, ਦੋ ਤਿੰਨ ਦਿਨ ਤੋਂ ਮੇਰੇ ਨਾਲ ਜਿਹੜੀਆਂ ਤਿਆਰੀਆਂ ਕਰਵਾ ਰਹੇ, ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਸੰਤੋਖ ਸਿੰਘ ਜੀ, ਸਰਦਾਰ ਨਾ ਆਪਣੇ ਮੱਖਣ ਸਿੰਘ ਜੀ।
ਉਹ ਕਹਿੰਦਾ ਸੀ, ਸਵਾਮੀਨਾਥਨ ਰਿਪੋਰਟ ਲਿਆਓ, ਜੇ ਇਸ ਬੰਦੇ ਦੇ ਕ੍ਰਿਮੀਨਲ ਐਕਟੀਵਿਟੀ ਦੇ ਪਰਚੇ ਨੇ, ਜਿਹੜਾ ਬੰਦਾ ਫੌਜਦਾਰੀ ਮੁਕੱਦਮਿਆਂ ਦੇ ਵਿੱਚ ਨਾਮਜ਼ਦ ਆ, ਵੀ ਆਪਾਂ ਉਹਨੂੰ ਇਲੈਕਸ਼ਨ ਨਾ ਲੜਾਇਓ ਕੋਈ ਵੀ ਪਾਰਟੀ। ਤੇ ਜੇ ਪੰਜਾਬ ਦੀ ਗੱਲ ਕਰੀਏ, 92 ਦੇ ਵਿੱਚੋਂ ਤਕਰੀਬਨ ਤਕਰੀਬਨ 65
ਨਹੀਂ, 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 ਇਦਾਂ ਨਹੀਂ।
ਆਪਾਂ ਇਹ ਚਾਹੁੰਦੇ ਵੱਧ ਤੋਂ ਵੱਧ ਵੋਟਾਂ ਪਾਈਏ ਜੀ, ਵੋਟਾਂ ਤੋਂ ਪਿੱਛੇ ਨਾ ਹਟੀਏ। 1 ਜੂਨ ਨੂੰ ਵੋਟਾਂ ਪੈਣੀਆਂ। ਬਾਕੀ ਤੁਸੀਂ ਸਾਰੀਆਂ ਪਾਰਟੀਆਂ ਦਾ ਦੇਖ ਲਿਆ ਜੀ, ਜਦੋਂ ਜਦੋਂ ਅਕਾਲੀ ਦਲ ਆਇਆ, ਉਦੋਂ ਉਦੋਂ ਹੀ ਆਪਣੀ ਤਰੱਕੀ ਹੋਈ ਆ ਜੀ। ਤੇ ਤੁਸੀਂ
ਲੜਾਈ ਲੜੀ ਦੀ ਸੀ ਮੁੱਦਿਆਂ ਦੀ। ਇਲੈਕਸ਼ਨ ਆਉਂਦੀ ਸੀ, ਅਸੀਂ ਗੱਲ ਕਰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਆਹ ਆਹ ਡਿਵੈਲਪਮੈਂਟ ਦੇ ਕੰਮ ਕੀਤੇ। ਜੇ ਪਿੰਡਾਂ ਨੂੰ ਲਿੰਕ ਸੜਕਾਂ, ਜਿਹੜੇ ਬਜ਼ੁਰਗ ਉਹ ਜਾਣਦੇ, ਨੌਜਵਾਨੋ, ਤੁਸੀਂ ਵੀ ਦੇਖਿਆ ਤਕਰੀਬਨ ਹਰੇਕ ਪਿੰਡ ਨੂੰ ਕੱਚੀਆਂ ਹੀ ਹੁੰਦੀਆਂ ਸੀਆਂ। ਜੇ ਪਿੰਡਾਂ ਨੂੰ ਲਿੰਕ ਸੜਕਾਂ ਬਣੀਆਂ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਬਣਨੀ ਸ਼ੁਰੂ ਹੋਈ, ਉਸ ਵੇਲੇ ਬਣਨੀਆਂ ਸ਼ੁਰੂ ਹੋਈਆਂ। ਲੁਧਿਆਣੇ ਹੁੰਦੇ ਸੀ, ਲੁਧਿਆਣੇ ਦੇਖਣ ਜਾਂਦੇ ਆ। ਸ਼ੁਰੂਆਤ ਕੀਤੀ ਸੀ, ਉਸ ਤੋਂ
ਧੁੱਪ ਵੀ ਆਉਣੀ ਸ਼ੁਰੂ ਹੋ ਗਈ। ਮੇਰੇ ਤੋਂ ਪਹਿਲਾਂ ਮੇਰੇ ਸਾਰੇ ਸੂਝਵਾਨ ਸਾਥੀਆਂ ਨੇ ਬਹੁਤ ਲੰਬੀ ਡਿਟੇਲ ਦੇ ਵਿੱਚ ਵੱਖ-ਵੱਖ ਪਾਰਟੀਆਂ ਦਾ ਜ਼ਿਕਰ ਵੀ ਕੀਤਾ, ਸਰਕਾਰਾਂ ਦਾ ਜ਼ਿਕਰ ਵੀ ਕੀਤਾ ਤੇ ਕੰਮਾਂ ਕਾਰਾਂ ਦਾ ਜ਼ਿਕਰ ਵੀ ਕੀਤਾ। ਉਹਨਾਂ ਗੱਲਾਂ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦਾ, ਕਿਉਂਕਿ ਅਸਲੋਂ ਜਿਹੜੀ ਇਹ ਇਲੈਕਸ਼ਨ ਆ, ਇਹ ਨਾ ਤੇ ਪਿੰਡ ਦੀ ਪੰਚਾਇਤ ਦੀ ਹੈ, ਨਾ ਪੰਜਾਬ ਦੀ ਵਿਧਾਨ ਸਭਾ ਦੀ ਹੈ। ਇਹ ਇਲੈਕਸ਼ਨ ਵਾ ਦੇਸ਼ ਦੀ, ਹਿੰਦੁਸਤਾਨ ਦੀ ਪਾਰਲੀਮੈਂਟ ਦੀ। ਹਿੰਦੁਸਤਾਨ ਦੀ ਪਾਰਲੀਮੈਂਟ ਜਿਹਨੇ ਦੇਸ਼ ਨੂੰ ਅਗਾਂਹ ਲੈ ਕੇ ਜਾਣ ਲਈ ਨੀਤੀਆਂ ਬਣਾਉਣੀਆਂ, ਕਾਨੂੰਨ ਬਣਾਉਣੇ ਆ, ਦੇਸ਼ ਦੀਆਂ ਮੁਸ਼ਕਲਾਂ ਦਾ ਹੱਲ ਕਰਨਾ, ਉਸ ਸਰਕਾਰ ਦਾ ਹਿੱਸਾ ਬਣਨ ਵਾਸਤੇ ਇਹ ਨੁਮਾਇੰਦਿਆਂ ਦੀ ਚੋਣ ਹੋਣੀ ਹੈ। ਜਿਸ ਪਾਰਟੀ ਦਾ ਮੈਂ ਨੁਮਾਇੰਦਾ ਬਣ ਕੇ ਤੁਹਾਡੇ ਕੋਲ ਆਇਆ, ਮੈਨੂੰ ਫਖਰ ਆ, ਮਾਣ ਹੈ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ, ਪੰਥਕ ਪਾਰਟੀ ਜਿਹਨੂੰ ਕਹਿੰਦੇ ਆ। ਔਰ ਇਹ ਪਾਰਟੀ ਜਿਹੜੀ ਜਦੋਂ ਬਣੀ ਆ, ਬਣੀ ਪੰਜਾਬ ਦਾ ਦਰਦ ਲੈ ਕੇ ਬਣੀ ਸੀ। ਮੇਰੇ
ਹੁਣ ਸਰਦਾਰ ਇਕਬਾਲ ਸਿੰਘ ਜੀ ਖੇੜਾ, ਜਿਨ੍ਹਾਂ ਨੂੰ ਬਹੁਤ ਵੱਡਾ ਮਾਣ ਮਿਲਿਆ ਜਿਹੜਾ।
ਅਕਾਲੀ ਦਲ ਵੱਲ ਉਮੀਦਵਾਰ ਐਲਾਨਿਆ ਗਿਆ, ਕਿਸ ਤਰ੍ਹਾਂ ਲੱਗ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਉਪਰੰਤ ਆਪਣੇ ਜ਼ਿਲ੍ਹੇ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਸਦਕਾ ਮੈਨੂੰ ਇਹ ਪਾਰਲੀਮੈਂਟ ਦੀ ਟਿਕਟ ਮਿਲੀ ਹੈ। ਔਰ ਜਿਸ ਦਿਨ ਤੋਂ ਟਿਕਟ ਮਿਲੀ ਆ, ਲੋਕਾਂ 'ਚ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਲੋਕਾਂ ਵਿੱਚ ਜਿਹੜਾ ਉਤਸ਼ਾਹ ਆ, ਜੋਸ਼ ਆ, ਔਰ ਵੱਡੇ ਵੱਡੇ ਇਕੱਠ ਕਰਕੇ ਲੋਕ ਅੱਜ ਇਸ ਚੀਜ਼ ਦਾ ਭਰੋਸਾ ਦਵਾ ਰਹੇ ਆ ਕਿ ਇਸ ਵਾਰੀ hoshiarpur ਦੀ ਜਿਹੜੀ ਆ ਇਹ ਪਾਰਲੀਮੈਂਟ, ਇਹ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਉਹ ਜਿਤਾਉਣਾ, ਕਿਉਂਕਿ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਇੱਥੇ ਨਹੀਂ ਲੜਿਆ ਸੀ। ਹੋਰ ਪਾਰਟੀਆਂ ਦੇ ਕੈਂਡੀਡੇਟ ਅਸੀਂ ਉਹਨਾਂ ਦੀ ਮਦਦ ਕਰਦੇ ਰਹੇ ਸਮਝੌਤੇ ਦੇ ਤਹਿਤ। ਇਸ ਵਾਰੀ ਨਿਰੋਲ ਅਕਾਲੀ ਦਲ ਆਪ ਲੜ ਰਿਹਾ, ਇਸ ਗੱਲ ਦਾ ਵੀ ਵੱਡਾ ਉਤਸ਼ਾਹ ਜਿਹੜਾ ਆ ਉਹ ਲੋਕਾਂ ਨੂੰ ਮਿਲ ਰਿਹਾ।
ਸਰ, ਇਸ ਵਾਰੀ ਇਲਾਕੇ 'ਚੋਂ ਦੋ ਉਮੀਦਵਾਰ ਐਲਾਨੇ ਗਏ ਤੁਹਾਡੇ ਸਮੇਤ ਇੱਕੋ ਹਲਕੇ 'ਚੋਂ, ਉਸ ਦਾ ਤੁਹਾਨੂੰ ਕਿਸ ਤਰ੍ਹਾਂ ਪ੍ਰਭਾਵ ਪਿਆ?
ਕਿਸ ਤਰ੍ਹਾਂ ਪ੍ਰਭਾਵ ਪਏਗਾ ਸੀਟ ਤੇ?
ਉਹਦਾ ਹੁਣ ਪ੍ਰਭਾਵ ਤਾਂ ਇਹ ਆ ਕਿ ਜੇ ਉਹ ਆਪਣੀ ਪਾਰਟੀ ਉਹਨੂੰ ਸੀਗਾ, ਜੇ ਇੰਨੀ ਉਹਨੂੰ ਲੱਗਦੀ ਸੀ ਗੱਲ, ਤੇ ਆਪਣੀ ਪਾਰਟੀ ਕਿਉਂ ਛੱਡਦਾ, ਆਪਣੀ ਪਾਰਟੀ 'ਚੋਂ ਲੜਦਾ। ਦੂਸਰੀ ਗੱਲ ਇਹ ਆ ਕਿ MLA ਲੋਕਾਂ ਨੇ ਦੂਜੀ ਵਾਰੀ ਬਣਾਇਆ, ਹਾਲੇ 3 ਸਾਲ ਦਾ ਟਾਈਮ ਪਿਆ, ਉਹ ਆਪਣੇ ਟੈਨਿਓਰ ਤਾਂ ਪੂਰੀ ਕਰੇ। ਲੋਕਾਂ ਨਾਲ ਜਿਹੜੇ ਲੋਕ ਗੱਲਬਾਤ ਕਰਕੇ, ਲੋਕਾਂ ਨਾਲ ਵਾਅਦੇ ਕਰਕੇ ਵੋਟਾਂ ਲਈਆਂ ਸੀ, ਉਹ ਕੌਣ ਉਹਨਾਂ ਬਾਰੇ ਜਵਾਬਦੇਹ ਕੌਣ ਆ ਅੱਜ?
ਸਰ, ਆਪਣੇ ਮੁੱਦੇ ਕੀ ਆ?
ਸੋ ਜਿਹੜਾ ਦੇਖੋ, ਜਿਹੜਾ ਬੰਦਾ ਇੱਦਾਂ ਦਾ ਬੇਵਫਾਈ ਕਰਦਾ ਜਾਂ ਜਿਹੜੇ ਬੰਦੇ ਇੱਦਾਂ ਆਪਣੇ ਮਫਾਦ ਲਈ ਦਲ ਬਦਲਦੇ ਆ, ਉਹਨਾਂ ਲੋਕਾਂ 'ਤੇ ਅੱਜ ਕੋਈ ਯਕੀਨ ਨਹੀਂ ਕਰਦਾ। ਔਰ ਉਹਦਾ ਵੀ ਹਸ਼ਰ ਜਿਹੜਾ ਆ ਉਹ ਇਹੀ ਆ। ਇਸੇ ਕਰਕੇ ਲੋਕ ਜਦੋਂ ਪਿੰਡਾਂ ਦੇ ਵਿੱਚ ਜਾਂਦਾ, ਅੱਜ ਉਹਦੀ ਵਿਰੋਧਤਾ ਜਿਹੜੀ ਆ ਉਹ ਹੋਣੀ ਸ਼ੁਰੂ ਹੋਈ ਆ।
ਸਰ, ਆਪਣੇ ਮੁੱਦੇ ਕੀ ਆ ਆਪਣੇ?
ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜ?
ਦੇਖੋ, ਮੈਂ ਤੇ ਬੋਲਦਿਆਂ ਵੀ ਗੱਲ ਆਖੀ ਆ ਕਿ ਸਾਡਾ ਮੁੱਦਾ ਆ ਪੰਜਾਬ ਨੂੰ ਬਚਾਉਣਾ, ਦੇਸ਼ ਨੂੰ ਬਚਾਉਣਾ। ਅੱਜ ਪੰਜਾਬ ਜਿਹੜਾ ਆਰਥਿਕ ਤੌਰ ਤੇ ਬਹੁਤ ਥੱਲੇ ਜਾ ਰਿਹਾ, ਸਰਕਾਰ ਦੀ ਕੋਈ ਨੀਤੀ ਨਹੀਂ ਔਰ ਦੇਸ਼ ਜਿਹੜਾ ਆ ਵੱਧ ਕਰਜ਼ੇ ਦੀ ਪੰਡ ਥੱਲੇ ਆ ਰਿਹਾ। ਉਹ ਤਾਂ ਹੀ ਬਚ ਸਕਦਾ ਜੇ ਦਿੱਲੀ ਦੇ ਚੁਗਲ ਦੇ ਵਿੱਚੋਂ ਸਰਕਾਰ ਨਿਕਲੂ ਔਰ ਆਪਣੀ ਸਰਕਾਰ ਬਣੇ। ਇਸ ਇਲੈਕਸ਼ਨ ਨੇ ਜਿੱਥੇ ਸਾਨੂੰ ਪਾਰਲੀਮੈਂਟ ਦੇ ਨੁਮਾਇੰਦੇ ਜਿਤਾਉਣੇ ਆ, ਉੱਥੇ 27 ਦੀ ਜਿਹੜੀ ਆ ਅਸੈਂਬਲੀ ਦਾ ਮੁੱਢ ਵੀ ਬੰਨ੍ਹਣਾ, ਉਹਦੇ ਵਾਸਤੇ ਲੋਕ ਬਿਲਕੁਲ ਤਿਆਰ ਆ। ਸੋ ਅਸੀਂ ਇਹ ਇੱਕ ਮੁੱਦਾ ਲੈ ਕੇ ਜਿਹੜਾ ਉਹ ਲੜਾਈ ਲੜ ਰਹੇ ਆ। ਦੂਜਾ ਸਾਡਾ ਇਹ ਵੀ ਆ ਕਿ ਅੱਜ ਲੋੜ ਆ ਸੂਬਿਆਂ ਨੂੰ ਜਿਹੜੇ ਆ ਉਹ ਵੱਧ ਅਧਿਕਾਰ ਮਿਲਣ। ਇਸੇ ਕਰਕੇ ਅਸੀਂ ਜਿਹੜਾ ਆਪਣਾ ਫੈਡਰਲ ਸਿਸਟਮ ਆ ਉਹਨੂੰ ਲਿਆਉਣ ਵਾਸਤੇ ਸਾਡਾ ਮੈਨੀਫੈਸਟੋ ਦੇ ਵਿੱਚ ਵੀ ਅਸੀਂ ਗੱਲ ਲੈ ਕੇ ਆਂਦੀ ਆ, ਤਾਂ ਕਿ ਜੇ ਅੱਜ ਸਾਡੀ ਜਿਹੜੀ ਸਾਰੀ ਇਨਕਮ ਆ ਉਹ ਸਾਰੀ ਸੈਂਟਰ ਨੂੰ ਜਾਂਦੀ ਆ ਤੇ ਸੈਂਟਰ ਆਪਣੀ ਮਰਜ਼ੀ ਨਾਲ ਜਿਹੜੇ ਆ ਉਹ ਸਟੇਟਾਂ ਨੂੰ ਪੈਸੇ ਭੇਜਦਾ। ਸੋ ਮੈਂ ਸਮਝਦਾ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਲੈ ਕੇ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਵਿੱਚ ਜਾ ਰਿਹਾ। ਆਪਣੇ ਧਰਮ ਨੂੰ ਬਚਾਉਣਾ, ਆਪਣੇ ਜੋ ਨਿਆਂ ਹੋ ਰਿਹਾ ਸਾਡੇ, ਚਾਹੇ ਬੰਦੀ ਸਿੰਘਾਂ ਨਾਲ ਵਾ ਚਾਹੇ ਕਿਸਾਨਾਂ ਨਾਲ ਵਾ, ਉਹਨਾਂ ਦੀ ਰੱਖਿਆ ਕਰਨੀ। ਔਰ ਨਾਲ ਨਾਲ ਸਾਡੇ ਸਰਕਾਰਾਂ ਵੇਲੇ ਹਮੇਸ਼ਾ ਇਹ ਸਾਡਾ ਫੈਸਲਾ ਰਿਹਾ ਕਿ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਵਾ, ਜਿਹੜੀ ਹਿੰਦੂ ਸਿੱਖ ਏਕਤਾ ਆ, ਉਹਨੂੰ ਵੀ ਅਸੀਂ ਜਿਹੜਾ ਕਾਇਮ ਰੱਖੀਏ ਤਾਂ ਕਿ ਆਪਣਾ ਜਿਹੜਾ ਆ ਭਾਈਚਾਰਾ ਸਾਂਝ ਬਣੀ ਰਹੇ, ਇੱਥੇ ਅਮਨ ਸ਼ਾਂਤੀ ਰਹੇ। ਅੱਜ ਲਾਅ ਐਂਡ ਆਰਡਰ the position ਬੜੀ ਮਾੜੀ ਆ, ਕੋਈ ਕਿਸੇ ਨੂੰ ਪੁੱਛ ਨਹੀਂ ਰਿਹਾ, ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ। ਔਰ ਇਸ ਕਰਕੇ ਬਹੁਤ ਸਾਰੇ ਮਸਲੇ ਆ ਜਿਹੜੇ ਲੈ ਕੇ ਅੱਜ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਤੇ ਲੋਕ ਇਸ ਚੀਜ਼ ਨੂੰ ਜਿਹੜਾ ਆ ਉਹ ਚੰਗਾ ਮਹਿਸੂਸ ਕਰਕੇ ਚੰਗਾ ਭਰਵਾਂ ਹੁੰਗਾਰਾ ਉਹ ਦੇ ਰਹੇ ਆ।